ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਜਦੋਂ ਕਿਤੇ ਜ਼ਿੰਦਗੀ ਵਿੱਚ ਕਿਸੇ ਨੂੰ ਮਾਫ ਕਰਦੇ ਨੇ, ਅਜਿਹੇ ਢੰਗ ਨਾਲ ਉਹਨੂੰ ਮਾਫੀ ਦਿੰਦੇ ਨੇ ਕਿ ਗਲਤੀ ਕਰਨ ਵਾਲੇ ਵਿਅਕਤੀ ਨੇ ਅੱਗੇ ਤੋਂ ਗਲਤੀ ਤਾਂ ਕੀ ਕਰਨੀ ਹੁੰਦੀ ਆ, ਉਸ ਵਿਅਕਤੀ ਨੂੰ ਬਦਲ ਕੇ ਰੱਖ ਦਿੰਦੇ ਨੇ, ਉਹਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੰਦੇ ਨੇ, ਇਸ ਹਿਸਾਬ ਨਾਲ ਮਾਫੀ ਦਿੰਦੇ ਨੇ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸੋ ਸ਼ੁਰੂ ਕਰਦੇ ਹਾਂ ਦੋਸਤੋ, ਕਾਲਜ ਦੀ ਕਹਾਣੀ ਇੱਕ। ਕਾਲਜ ਦੇ ਵਿੱਚ ਪ੍ਰੋਫੈਸਰ ਸਾਹਿਬ ਬੱਚਿਆਂ ਦਾ ਪੇਪਰ ਲੈ ਰਹੇ ਹੁੰਦੇ ਆ ਕਲਾਸਰੂਮ ਦੇ ਵਿੱਚ। ਸਾਰੇ ਬੱਚੇ ਪੇਪਰ ਦੇ ਵਿੱਚ ਬੈਠੇ ਆਪਣਾ ਪੇਪਰ ਕਰ ਰਹੇ ਹੁੰਦੇ ਆ ਤੇ ਇੱਕ ਬੱਚਾ ਉੱਠ ਕੇ ਪ੍ਰੋਫੈਸਰ ਸਾਹਿਬ ਨੂੰ ਕਹਿੰਦਾ ਕਿ ਸਰ, ਮੇਰੀ ਕਿਸ ਨੇ ਘੜੀ ਚੋਰੀ ਕਰ ਲਈ, ਮੇਰੇ ਗੁੱਟ ਦੇ ਉੱਪਰ ਘੜੀ ਲੱਗੀ ਸੀ, ਮੈਂ ਹੁਣੇ-ਹੁਣੇ ਇਸ ਨੂੰ ਲਾਹ ਕੇ ਬੈਗ ਉੱਪਰ ਰੱਖਿਆ ਸੀ, ਪਰ ਮੈਨੂੰ ਪਤਾ ਨਹੀਂ ਲੱਗਿਆ ਕਿ ਕਿਸ ਨੇ ਘੜੀ ਚੋਰੀ ਕਰ ਲਈ। ਤਾਂ ਸਰ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਆਰਾਮ ਦੇ ਨਾਲ ਬੈਠੋ, ਆਪਣਾ ਪੇਪਰ ਕਰੋ, ਪੇਪਰ ਕਰਨ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਘੜੀ ਕਿਹਨੇ ਚੋਰੀ ਕੀਤੀ ਹੈ। ਤੇ ਪ੍ਰੋਫੈਸਰ ਸਾਹਿਬ ਕੀ ਕਰਦੇ ਨੇ ਕਿ ਜਦੋਂ ਸਾਰੇ ਬੱਚਿਆਂ ਦਾ ਪੇਪਰ ਹੋ ਜਾਂਦਾ ਤਾਂ ਕਲਾਸਰੂਮ ਦਾ ਅੰਦਰੋਂ ਕੁੰਡਾ ਬੰਦ ਕਰ ਦਿੰਦੇ ਨੇ। ਉਹ ਸੋਚਦੇ ਨੇ ਕਿ ਜੇ ਕਿਸੇ ਨੇ ਘੜੀ ਚੋਰੀ ਕੀਤੀ ਆ ਤਾਂ ਇੱਥੇ ਕਲਾਸ ਦੇ ਵਿੱਚ ਹੀ ਹੋਏਗਾ, ਕਿਉਂਕਿ ਨਾ ਤਾਂ ਕੋਈ ਕਲਾਸ ਤੋਂ ਬਾਹਰ ਗਿਆ, ਨਾ ਬਾਹਰੋਂ ਕੋਈ ਅੰਦਰ ਆਇਆ, ਘੜੀ ਕਲਾਸ ਦੇ ਵਿੱਚ ਹੀ ਆ, ਚੋਰ ਕਲਾਸ ਦੇ ਵਿੱਚ ਹੀ ਆ, ਤੇ ਆਪਾਂ ਕੋਈ ਗੱਲ ਨਹੀਂ, ਲੱਭ ਲੈਂਦੇ ਆ। ਤਾਂ ਪ੍ਰੋਫੈਸਰ ਸਾਹਿਬ ਸਾਰੇ ਬੱਚਿਆਂ ਨੂੰ ਕਹਿੰਦੇ ਆ ਕਿ ਤੁਸੀਂ ਸਾਰੇ ਜਣੇ ਖੜੇ ਹੋ ਜਾਓ ਤੇ ਆਪਣੀ ਅੱਖਾਂ ਦੇ ਉੱਪਰ ਰੁਮਾਲ ਬੰਨ੍ਹ ਲਓ। ਹੁਣ ਸਾਰੇ ਸਟੂਡੈਂਟ ਜਿੰਨੇ ਵੀ ਹੁੰਦੇ ਆ ਕਾਲਜ ਵਿੱਚ, ਕਲਾਸ 'ਚ, ਉਹ ਸਾਰੇ ਜਣੇ ਆਪਣੀਆਂ ਅੱਖਾਂ ਦੇ ਉੱਪਰ ਰੁਮਾਲ ਬੰਨ੍ਹ ਲੈਂਦੇ ਆ। ਜਦੋਂ ਸਾਰੇ ਜਣੇ ਰੁਮਾਲ ਬੰਨ੍ਹ ਲੈਂਦੇ ਆ ਤਾਂ ਜਿਹੜੇ ਪ੍ਰੋਫੈਸਰ ਸਾਹਿਬ ਹੁੰਦੇ ਨੇ, ਉਹ ਮਤਲਬ ਕੱਲੇ-ਕੱਲੇ ਬੱਚੇ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੇ ਨੇ। ਹੁਣ ਜਿਹੜੇ ਬੱਚੇ ਕੋਲ ਘੜੀ ਹੁੰਦੀ ਆ, ਜਦੋਂ ਉਹਦੀ ਤਲਾਸ਼ੀ ਲੈਂਦੇ ਨੇ, ਪ੍ਰੋਫੈਸਰ ਸਾਹਿਬ ਉਹਦੀ ਜੇਬ ਚੋਂ ਘੜੀ ਕੱਢਦੇ ਨੇ। ਘੜੀ ਕੱਢ ਕੇ ਉਸ ਤੋਂ ਬਾਅਦ ਜਿਹੜੇ ਬੱਚੇ ਦੀ ਘੜੀ ਹੁੰਦੀ ਆ, ਉਹਦੇ ਟੇਬਲ ਦੇ ਉੱਪਰ ਲਿਆ ਕੇ ਉਹਦੇ ਕੋਲ ਰੱਖ ਦਿੰਦੇ ਨੇ। ਤੇ ਉਸ ਤੋਂ ਬਾਅਦ ਸਾਰੇ ਬੱਚੇ ਜਦੋਂ ਆਪਦੀਆਂ ਅੱਖਾਂ ਤੋਂ ਰੁਮਾਲ ਖੋਲ੍ਹਦੇ ਨੇ ਤਾਂ ਜਿਹੜੇ ਬੱਚੇ ਨੇ ਚੋਰੀ ਕੀਤੀ ਹੁੰਦੀ ਆ, ਉਹ ਇਹ ਸੋਚਦਾ, ਪਰਮਾਤਮਾ ਦਾ ਸ਼ੁਕਰ ਕਰਦਾ ਕਿ ਪਰਮਾਤਮਾ, ਅੱਜ ਤਾਂ ਤੂੰ ਮੈਨੂੰ ਬਚਾ ਲਿਆ, ਮੈਂ ਤੇਰਾ ਲੱਖ ਲੱਖ ਸ਼ੁਕਰ ਕਰਦਾ। ਜੇ ਕਿਤੇ ਅੱਜ ਮੈਂ ਫੜਿਆ ਜਾਂਦਾ, ਜੇ ਕਿਤੇ ਅੱਜ ਮੈਂ ਫੜਿਆ ਜਾਂਦਾ ਤਾਂ ਅੱਜ ਮੈਂ ਮਰ ਜਾਣਾ ਸੀ, ਕਿਉਂਕਿ ਮੈਨੂੰ ਸਾਰਿਆਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਣਾ ਸੀ ਤੇ ਕਾਲਜ ਦੇ ਵਿੱਚ ਮੈਂ ਜੇ ਸ਼ਰਮਿੰਦਾ ਹੋ ਜਾਂਦਾ ਤਾਂ ਮੈਂ ਜਿਉਂ ਨਹੀਂ ਸੀ ਸਕਦਾ। ਮੈਨੂੰ ਤਾਂ ਤਾਅਨੇ ਮਿਹਣੇ ਮਾਰਨੇ ਸੀ ਮੇਰੇ ਸਾਥੀਆਂ ਨੇ ਤੇ ਮੈਂ ਤਾਂ ਆਪਣੀ ਮੌਤ ਹੀ ਕਬੂਲ ਕਰ ਲੈਣੀ ਸੀ। ਤੇ ਪਰਮਾਤਮਾ, ਤੂੰ ਮੈਨੂੰ ਅੱਜ ਬਚਾ ਲਿਆ, ਮੈਂ ਅੱਗੇ ਤੋਂ ਕਦੇ ਵੀ ਇਦਾਂ ਦੀ ਕੋਈ ਗਲਤੀ ਨਹੀਂ ਕਰਾਂਗਾ। ਜਦੋਂ ਇੰਨੀ ਗੱਲ ਉਹ ਕਹਿੰਦਾ ਤਾਂ ਜਿਹੜੇ ਆਪਦੇ ਮਨ ਦੇ ਵਿੱਚ ਹੀ, ਤੇ ਜਿਹੜੇ ਬਾਕੀ ਬੱਚੇ ਹੁੰਦੇ ਆ ਉਹ ਸਰ ਨੂੰ ਪੁੱਛਦੇ ਆ ਕਿ ਸਰ, ਤੁਸੀਂ ਦੱਸੋ ਤਾਂ ਸਹੀ, ਕਿਹੜਾ ਚੋਰ ਆਪਣੀ ਕਲਾਸ ਦੇ ਵਿੱਚ, ਕਿਹੜੇ ਬੱਚੇ ਨੇ ਚੋਰੀ ਕੀਤੀ ਆ? ਤਾਂ ਪ੍ਰੋਫੈਸਰ ਸਾਹਿਬ ਕਹਿੰਦੇ ਕਿ ਕੋਈ ਗੱਲ ਨਹੀਂ, ਛੱਡੋ, ਰਹਿਣ ਦਿਓ, ਜਿਹਦੀ ਆਪਾਂ ਨੂੰ ਚੀਜ਼ ਦੀ ਲੋੜ ਸੀ, ਆਪਣੀ ਚੀਜ਼ ਆਪਾਂ ਨੂੰ ਮਿਲ ਗਈ, ਕਿਉਂ ਕਿਸੇ ਨੂੰ ਐਵੇਂ ਸ਼ਰਮਿੰਦਾ ਕਰਨਾ ਆਪਾਂ ਇੱਥੇ ਚੋਰ ਕਹਿ ਕੇ।
ਜਦੋਂ ਇੰਨੀ ਗੱਲ ਪ੍ਰੋਫੈਸਰ ਸਾਹਿਬ ਕਹਿੰਦੇ ਆ, ਉਹ ਮੁੰਡੇ ਦੇ ਮਨ ਵਿੱਚ ਵੀ ਬੜੀ ਖੁਸ਼ੀ ਹੁੰਦੀ ਆ। ਤਾਂ ਉਹ ਜਦੋਂ ਘਰੇ ਜਾਂਦਾ, ਇਹੀ ਸੋਚਦਾ ਰਹਿੰਦਾ ਕਿ ਅੱਜ ਤਾਂ ਪ੍ਰਮਾਤਮਾ ਨੇ ਮੇਰੀ ਲਾਜ ਰੱਖ ਲਈ। ਜੇ ਅੱਜ ਪ੍ਰਮਾਤਮਾ ਮੇਰੀ ਲਾਜ ਨਾ ਰੱਖਦਾ ਤਾਂ ਮੇਰੇ ਨਾਲ ਬੜੀ ਮਾੜੀ ਹੋਣੀ ਸੀ, ਅੱਜ ਤਾਂ ਮੇਰੀ ਜਾਨ ਜਾ ਸਕਦੀ ਸੀ। ਇੰਨੀਆਂ ਗੱਲਾਂ ਜਦੋਂ ਉਹਦੇ ਮਨ ਦੇ ਵਿੱਚ ਚੱਲਦੀਆਂ ਤਾਂ ਉਹ ਮਨ ਦੇ ਵਿੱਚ ਨਿਸ਼ਚਾ ਕਰ ਲੈਂਦਾ, ਮਨ ਦੇ ਵਿੱਚ ਦ੍ਰਿੜ ਇਰਾਦੇ ਦੇ ਨਾਲ ਪੱਕਾ ਹੋ ਜਾਂਦਾ ਕਿ ਅੱਜ ਤੋਂ ਬਾਅਦ ਮੈਂ ਚੰਗੇ ਕੰਮ ਕਰਾਂਗਾ, ਮਿਹਨਤ ਦੇ ਨਾਲ ਦੱਬ ਕੇ ਪੜ੍ਹਾਈ ਕਰਾਂਗਾ ਤੇ ਜ਼ਿੰਦਗੀ ਵਿੱਚ ਕੁਝ ਬਣ ਕੇ ਦਿਖਾਵਾਂਗਾ। ਜਦੋਂ ਆਪਣੇ ਮਨ ਦੇ ਵਿੱਚ ਧਾਰ ਲੈਂਦਾ ਨਾ, ਤੇ ਉਸ ਤੋਂ ਬਾਅਦ ਪੂਰੀ ਮਿਹਨਤ ਕਰਦਾ। ਮਿਹਨਤ ਕਰਨ ਤੋਂ ਬਾਅਦ ਉਹ ਇੱਕ ਬਹੁਤ ਵਧੀਆ ਵੱਡਾ ਬਿਜ਼ਨਸਮੈਨ ਬਣ ਜਾਂਦਾ। ਤੇ 5-7 ਸਾਲਾਂ ਬਾਅਦ ਜਦੋਂ ਉਹੀ ਮੁੰਡਾ ਜਿਹੜਾ ਕਾਲਜ ਦੇ ਵਿੱਚੋਂ ਪੜ੍ਹ ਕੇ ਗਿਆ ਹੁੰਦਾ, ਤਾਂ ਕਾਲਜ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਹੁੰਦਾ। 5-7 ਸਾਲਾਂ ਬਾਅਦ ਉਸ ਫੰਕਸ਼ਨ ਦੇ ਵਿੱਚ ਉਹ ਮੁੰਡਾ ਜਿਸ ਨੇ ਚੋਰੀ ਕੀਤੀ ਹੁੰਦੀ ਆ, ਇੱਕ ਚੀਫ ਗੈਸਟ ਦੇ ਤੌਰ ਤੇ ਉਸ ਕਾਲਜ ਦੇ ਵਿੱਚ ਆਉਂਦਾ। ਤੇ ਜਦੋਂ ਕਾਲਜ ਦੇ ਵਿੱਚ ਚੀਫ ਗੈਸਟ ਦੇ ਤੌਰ ਤੇ ਆਉਂਦਾ ਤਾਂ ਸਾਹਮਣੇ ਉਸ ਪ੍ਰੋਫੈਸਰ ਸਾਹਿਬ ਨੂੰ ਦੇਖਦਾ, ਜਿਹਨੇ ਕਿ ਉਸ ਮੁੰਡੇ ਦੀ ਜਾਨ ਬਚਾਈ ਹੁੰਦੀ ਆ ਉਸ ਸਮੇਂ, ਮਤਲਬ ਚੋਰ ਕਹਿਣ ਤੋਂ ਬਚਾਇਆ ਹੁੰਦਾ। ਤਾਂ ਉਹ ਭੱਜ ਕੇ ਪ੍ਰੋਫੈਸਰ ਸਾਹਿਬ ਦੇ ਪੈਰੀਂ ਹੱਥ ਲਾਉਂਦਾ ਤੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਕਿ ਸਰ, ਮੈਨੂੰ ਪਛਾਣਿਆ ਤੁਸੀਂ? ਤੁਹਾਡੇ ਕਾਰਨ ਹੀ ਮੈਂ ਅੱਜ ਜਿਉਂਦਾ। ਜੇ ਤੁਸੀਂ ਮੈਨੂੰ ਉਸ ਦਿਨ ਮਾਫ ਨਾ ਕਰਦੇ, ਮੈਨੂੰ ਜੱਗ ਜ਼ਾਹਰ ਕਰ ਦਿੰਦੇ, ਤਾਂ ਮੈਂ ਸ਼ਾਇਦ ਆਪਣੀ ਜ਼ਿੰਦਗੀ ਖਤਮ ਕਰ ਲੈਂਦਾ। ਤਾਂ ਉਹ ਪ੍ਰੋਫੈਸਰ ਸਾਹਿਬ ਕਹਿੰਦੇ ਕਿ ਕਿਹੜੀ ਗੱਲ ਕਰਦਾ, ਕਿਹੜੀ ਮਾਫੀ ਦੀ ਗੱਲ ਕਰਦਾ, ਮੈਨੂੰ ਤਾਂ ਕੁਝ ਨਹੀਂ ਪਤਾ। ਤਾਂ ਉਹ ਕਹਿੰਦਾ ਕਿ ਸਰ, ਮੈਂ 5-7 ਸਾਲ ਪਹਿਲਾਂ ਤੁਹਾਡੇ ਕੋਲ ਸਟੂਡੈਂਟ ਸੀ ਤੇ ਮੈਂ ਕਲਾਸ ਦੇ ਵਿੱਚ ਚੋਰੀ ਕੀਤੀ ਸੀ ਇੱਕ ਘੜੀ, ਤੇ ਜਦੋਂ ਤੁਸੀਂ ਸਾਰਿਆਂ ਬੱਚਿਆਂ ਦੀ ਅੱਖਾਂ ਤੇ ਰੁਮਾਲ ਬੰਨ੍ਹ ਕੇ ਬੱਚਿਆਂ ਦੀ ਉਹ ਘੜੀ ਉਹਨਾਂ ਨੂੰ ਦਵਾਈ ਸੀ। ਤਾਂ ਉਹ ਪ੍ਰੋਫੈਸਰ ਸਾਹਿਬ ਕਹਿੰਦੇ ਕਿ ਅੱਛਾ, ਕੀ ਗੱਲ, ਉਹ ਚੋਰ ਤੂੰ ਆ, ਉਹ ਘੜੀ ਅੱਛਾ ਤੈਂ ਚੋਰੀ ਕੀਤੀ ਆ, ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ। ਤਾਂ ਉਹ ਮੁੰਡਾ ਹੈਰਾਨ ਹੋ ਜਾਂਦਾ, ਉਹ ਕਹਿੰਦਾ ਕਿ ਸਰ, ਤੁਹਾਨੂੰ ਕਿਵੇਂ ਨਹੀਂ ਪਤਾ? ਤਾਂ ਉਹ ਪ੍ਰੋਫੈਸਰ ਸਾਹਿਬ ਕਹਿੰਦੇ ਕਿ ਜਦੋਂ ਮੈਂ ਤੁਹਾਡੀਆਂ ਅੱਖਾਂ ਦੇ ਉੱਪਰ ਰੁਮਾਲ ਬੰਨ੍ਹ ਦਿੱਤੇ ਸੀ, ਤਾਂ ਤੁਹਾਡੀਆਂ ਅੱਖਾਂ ਦੇ ਉੱਪਰ ਰੁਮਾਲ ਬੰਨ੍ਹਣ ਤੋਂ ਬਾਅਦ ਮੈਂ ਖੁਦ ਆਪਣੀਆਂ ਅੱਖਾਂ ਦੇ ਉੱਪਰ ਵੀ ਰੁਮਾਲ ਬੰਨ੍ਹ ਲਿਆ ਸੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਆਪਣੇ ਕਿਸੇ ਵੀ ਸਟੂਡੈਂਟ ਨੂੰ, ਕਿ ਮੇਰੀਆਂ ਅੱਖਾਂ ਦੇ ਸਾਹਮਣੇ ਮੇਰਾ ਕੋਈ ਸਟੂਡੈਂਟ ਗਿਰ ਜਾਵੇ, ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਉਹਦੇ ਨਾਲ ਕੋਈ ਜੈਲਸੀ ਕਰਾਂ, ਮੈਨੂੰ ਪਤਾ ਲੱਗੇ ਕਿ ਕਿਹੜਾ ਸਟੂਡੈਂਟ ਚੋਰ ਆ। ਮੈਂ ਇਸ ਕਰਕੇ ਆਪਣੀਆਂ ਅੱਖਾਂ ਦੇ ਉੱਪਰ ਵੀ ਰੁਮਾਲ ਬੰਨ੍ਹ ਲਿਆ ਸੀ। ਜਦੋਂ ਇੰਨੀ ਗੱਲ ਉਹ ਬੱਚਾ ਸੁਣਦਾ, ਉਹ ਸਟੂਡੈਂਟ ਸੁਣਦਾ, ਤਾਂ ਉਹ ਸਰ ਦੇ ਦੁਬਾਰਾ ਗਲ ਲੱਗ ਕੇ ਰੋਣ ਲੱਗ ਜਾਂਦਾ ਕਿ ਸਰ, ਮੈਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਮੈਂ ਤੁਹਾਡਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲੂੰਗਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਕਦੇ ਵੀ ਕਿਸੇ ਦੀਆਂ ਗਲਤੀਆਂ ਨਹੀਂ ਲੱਭਣੀਆਂ ਚਾਹੀਦੀਆਂ। ਆਪਾਂ ਐਵੇਂ ਲੋਕਾਂ ਦੀਆਂ ਗਲਤੀਆਂ ਲੱਭਦੇ ਰਹਿੰਦੇ ਆ। ਕਦੇ ਵੀ ਆਪਾਂ ਨੂੰ ਲੋਕਾਂ ਦੀਆਂ ਗਲਤੀਆਂ ਲੱਭਣ ਦੀ ਬਜਾਏ ਉਹਨਾਂ ਗਲਤੀਆਂ ਨੂੰ ਕਿਵੇਂ ਸੁਧਾਰਿਆ ਜਾ ਸਕਦਾ, ਆਪਾਂ ਨੂੰ ਹਰ ਸਮੇਂ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਤਾਂ ਕਿ ਅਗਲੇ ਬੰਦੇ ਦੀ ਵੀ ਜ਼ਿੰਦਗੀ ਸੁਧਰ ਸਕੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।